ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਸਾਡੇ YouTube channel 'ਚ ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ ਜੀ। ਅਸੀਂ ਆਪ ਜੀ ਆਪ ਦੇ ਅੱਗੇ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਜੀ। ਅੰਮ੍ਰਿਤ ਕੀਰਤਨ ਵਿਖੇ ਸੱਤ ਸੌ ਪੰਜਾਹ ਅੱਠ ਤੇ ਸ਼ਬਦ ਸੁਭਾਇਮਾਨ ਹੈ, ਹਰ ਬਿਨ ਕੌਣ ਸਹਾਈ ਮਨ ਕਾ, ਮਾਤ ਪਿਤਾ ਭਾਈ ਸੁਤ ਬੰਤਾ, ਹਿਤ ਲਾਗੋ ਸਭ ਫਨ ਕਾ। ਸਾਧ ਸੰਗਤ ਜੀ, ਅਸੀਂ ਸ਼ਬਦ ਗਾਇਨ ਕਰਵਾ ਰਹੇ ਹਾਂ ਕੈਰਵਾ ਤਾਲ ਦੇ ਵਿੱਚ। ਪਹਿਲਾ ਸ਼ਬਦ ਪੂਰਾ ਗਾਇਨ ਕਰਾਂਗੇ, ਉਸ ਤੋਂ ਉਪਰੰਤ ਇੱਕ ਸਥਾਈ ਔਰ ਇੱਕ ਅੰਤਰਾ ਆਪ ਨੂੰ ਸਲੋ ਸਲੋ ਵੀ ਗਾਇਨ ਕਰਕੇ ਦੱਸਾਂਗੇ, ਜਿਹੜਾ ਕਿ ਆਪ ਜੀ ਇਸ ਨੂੰ ਆਸਾਨੀ ਨਾਲ ਕਰ ਸਕਦੇ ਹੋ ਜੀ। ਸ਼ਬਦ ਨੂੰ ਸਰਵਣ ਕਰੋ। ਜੇ ਆਪ ਨੂੰ ਸ਼ਬਦ ਚੰਗਾ ਲੱਗੇ ਤਾਂ ਲਾਈਕ ਐਂਡ ਸ਼ੇਅਰ ਕਰਨਾ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਮਿਹਰ ਭਰਿਆ ਹੱਥ ਰੱਖਣਾ ਸਾਡੇ ਉੱਤੇ। ਅਸੀਂ ਹੋਰ ਵੀਡੀਓ ਲੈ ਕੇ ਆਪ ਜੀ ਦੇ ਅੱਗੇ ਹਾਜ਼ਰ ਹੋਈਏ ਜੀ। ਸ਼ਬਦ ਨੂੰ ਸਰਵਣ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਬਿਨ ਕੌਣ ਸਹਾਈ ਮਨ ਕਾ। ਹਰ ਬਿਨ ਕੌਣ ਸਹਾਈ ਮਨ ਕਾ। ਹਰ ਬਿਨ ਕੌਣ ਸਹਾਈ ਮਨ ਕਾ। ਮਾਤ ਪਿਤਾ ਭਾਈ ਸੁਤ ਬਨਤਾ। ਮਾਤ ਪਿਤਾ ਭਾਈ ਸੁਤ ਬਿਨਤਾ, ਹਿਤ ਲਾਗੋ ਸਭ ਤਨ ਕਾ, ਹਿਤ ਲਾਗੋ ਸਭ ਫਨ ਕਾ। ਹਰ ਬਿਨ ਕੌਣ ਸਹਾਈ ਮਨ ਕਾ, ਹਰ ਬਿਨ ਕੌਣ ਸਹਾਈ ਮਨ ਕਾ। ਆਗੇ ਕੋ ਕਿਛ ਤੁਲਹਾ ਬਾਂਧੋ। ਆਗੇ ਆਗੇ ਕੋ ਕਿਛ ਤੁਲ ਹਾਂ ਬਾਂਧੋ, ਕਿਆ ਪਰਿਵਾਸਾ ਮਨ, ਕਿਆ ਪਰਿਵਾਸਾ ਤਨ ਕਾ। ਹਰ ਬਿਨ ਕੌਣ ਸਹਾਈ ਮਨ ਕਾ, ਹਰ ਬਿਨ ਕੌਣ ਸਹਾਈ ਮਨ ਕਾ। ਕਹਾਂ ਬਿਸਾਸਾ ਇਸ ਪਾਂਡੇ ਕਾ, ਕਹਾਂ ਬਿਸਾਸਾ ਇਸ ਪਾਂਡੇ ਕਾ, ਇਤ ਲਗ ਲਾਗੈ ਠਨ ਕਾ, ਇਤ ਲਗ ਆਗੈ ਠਨ ਕਾ। ਹਰ ਬਿਨ ਕੌਣ ਸਹਾਈ ਮਨ ਕਾ, ਹਰ ਬਿਨ ਕੌਣ ਸਹਾਈ ਮਨ ਕਾ। ਸਗਲ ਧਰਮ ਪੁੰਨ ਫਲ ਪਾਓ, ਸਗਲ ਧਰਮ ਪੁੰਨ ਫਲ ਪਾਓ, ਦੂਰ ਬਾਛੋ ਸਭ ਜਨ ਕਾ, ਦੂਰ ਪਾਛੋ ਸਭ ਜਨ ਕਾ। ਹਰ ਬਿਨ ਕੌਣ ਸਹਾਈ ਮਨ ਕਾ, ਹਰ ਬਿਨ ਕੌਣ ਸਹਾਈ ਮਨ ਕਾ। ਕਹਿ ਕਬੀਰ ਸੁਨੋ ਰੇ ਸੰਤੋ, ਕਹਿ ਕਬੀਰ ਸੁਨੋ ਰੇ ਸੰਤੋ, ਏ ਮਨ ਇਹ ਮਨ ਉਡਨ ਪਖੇਰੂ ਬਨ ਕਾ, ਇਹ ਮਨ ਉਡੇਰੂ ਬਨ ਕਾ, ਹਰ ਬਿਨ ਕੋਨ ਸਹਾਈ ਮਨ ਕਾ, ਹਰ ਬਿਨ ਕੋਨ ਸਹਾਈ ਮਨ ਕਾ। ਕਹਿ ਕਬੀਰ ਸੁਨੋ ਰੇ ਸੰਤੋ, ਕਹਿ ਕਬੀਰ ਸੁਨੋ ਰੇ ਸੰਤੋ, ਏ ਮਨ ਉਡਨ ਪਖੇਰੂ ਬਨ ਕਾ, ਇਹੋ ਮਨ ਉਡਨ ਪਖੇਰੂ ਬਨ ਕਾ, ਹਰ ਬਿਨ ਕੋਨ ਸਹਾਈ ਮਨ ਕਾ, ਹਰ ਬਿਨ ਕੋਨ ਸਹਾਈ ਮਨ ਕਾ। ਵਾਹਿਗੁਰੂ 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 ਵਾਹਿਗੁਰੂ। ਬਿਨ ਕੋਨ ਸਹਾਈ ਮਨ ਕਾ, ਹਰ ਬਿਨ ਕੋਨ ਸਹਾਈ ਮਨ ਕਾ, ਹਰ ਬਿਨ ਕੋਨ ਸਹਾਈ ਮਨ ਕਾ, ਕੋਨ ਸਹਾਈ ਮਨ ਕਾ, ਕੋਨ ਸਹਾਈ ਮਨ ਕਾ। ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅਸੀਂ ਪੂਰਾ ਸ਼ਬਦ ਆਪ ਜੀ ਨੂੰ ਗਾਨ ਕਰਕੇ ਦੱਸਿਆ। ਹੁਣ ਇੱਕ ਸਤਾਈ ਅੰਤਰਾ ਆਪ ਨੂੰ ਸਲੋ ਸਲੋ ਗਾਨ ਕਰਕੇ ਦੇਖੋ ਜੀ। ਹਰ ਬਿਨ ਸਾ ਗ ਮ ਪ, ਹਰ ਬਿਨ ਕੋਨ ਸਹਾਈ ਮਨ ਕੋਨ ਸਹਾਈ, ਮ ਪ ਮ ਗ, ਰੇ ਗ ਰੇ। ਹਰ ਬਿਨ ਕੌਣ ਸਹਾਈ ਮਨ ਕਾ। ਕੋਮਲ ਤੀਵ ਐਂਡ ਕੋਮਲ ਔਰ ਤੀਵ ਦੋਨੋਂ ਲੱਗਣਗੇ ਜੀ। ਗ ਗਾ। ਹਰ ਬਿਨ ਕੌਣ ਸਹਾਈ ਮਨ ਕਾ। ਸਾ ਗ ਮ ਪ ਮ ਪ ਮ ਗ ਗ ਗ। ਹਰ ਬਿਨ ਕੌਣ ਸਹਾਈ ਮਨ ਕਾ। ਮਾਤ ਪਿਤਾ ਪਾਈ ਸੁਤ ਬਨਤਾ। ਧ ਧ ਧ ਧ ਨੀ ਸਾ ਨੀ ਧ। ਮਾਤ ਪਿਤਾ ਪਾਈ ਸੁਤ ਬਿਨਤਾ, ਹਿਤ ਲਾਗੋ ਸਭ ਫਨ ਕਾ। ਧ ਨੀ ਧ ਪ ਮ ਪ ਮ ਗ। ਹਿਤ ਲਾਗੋ ਸਭ ਫਨ ਕਾ, ਹਿਤ ਲਾਗੋ ਸਭ ਫਨ ਕਾ। ਧ ਨੀ ਧ ਪ ਮ ਪ ਮ ਗ। ਹਿਤ ਲਾਗੋ ਸਭ ਫਨ ਕਾ। ਹਰ ਬਿਨ ਕੌਣ ਸਹਾਈ ਮਨ ਕਾ। ਹਰ ਬਿਨ ਕੌਣ ਸਹਾਈ ਮਨ ਕਾ। ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।